ਸਾਡੇ 'ਚ ਹਿੰਮਤ ਹੈ ਨਹੀਂ ਇੰਨਾ ਸੱਤਰਾ। ਮੈਨੂੰ ਤਾਂ ਰਾਤ ਨੂੰ ਕਈ ਵਾਰ ਜਦੋਂ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕਿ ਪੁੱਤ ਨੂੰ ਕੀ ਦੱਸਣਾ, ਧਾਹਾਂ ਮਾਰਨ ਨੂੰ ਕਿ ਮੇਰਾ ਦਿਲ ਕਰਦਾ।
68,000 ਰੁਪਈਆ ਬਿੱਲ ਹੋ ਗਿਆ ਜੀ ਹੁਣ ਤੱਕ।
ਕੀ ਕੀ ਚੱਲਦਾ ਘਰ 'ਚ ਤੁਹਾਡੇ?
ਇੱਕ ਪੱਖਾ ਚੱਲਦਾ, ਬਾਕੀ ਇੱਕ ਲਾਈਟ ਚੱਲਦੀ ਹੈ।
ਤੇ ਜਦੋਂ ਗਏ ਬਿਜਲੀ ਵਾਲਿਆਂ ਦੇ ਕੋਲ ਤਾਂ ਕੀ ਕਹਿੰਦੇ ਆ ਉਹ?
ਪਹਿਲਾਂ ਜੀ ਅਪ੍ਰੈਲ ਦੇ ਵਿੱਚ ਸਾਨੂੰ 0 ਰੁਪਈਏ ਬਿੱਲ ਆਇਆ, ਮਾਈਨਸ 60 ਰੁਪਏ ਬਿੱਲ ਆਇਆ ਸੀ। ਉਹ ਤੋਂ 3 ਮਹੀਨੇ ਬਾਅਦ ਸਾਨੂੰ 64,000 ਰੁਪਈਆ ਬਿੱਲ ਆ ਗਿਆ।
ਅੱਛਾ ਜੀ।
ਅਤੇ ਫਿਰ ਅਸੀਂ ਗਏ ਉੱਥੇ, ਲੈਟਰ ਲਿਖ ਕੇ ਦਿੱਤੀ ਵੀ ਸਾਡਾ ਮੀਟਰ ਖਰਾਬ ਆ, ਮਤਲਬ ਜ਼ਿਆਦਾ ਬਿੱਲ ਆ ਗਿਆ ਲੋੜ ਤੋਂ। ਅਤੇ ਫਿਰ ਉਹਨਾਂ ਨੇ ਕਿਹਾ ਵੀ ਇੱਦਾਂ ਕਰੋ, ਇਹਨੂੰ ਮੀਟਰ ਨੂੰ ਚੈਲੰਜ ਕਰ ਦਿਉ। ਫਿਰ ਅਸੀਂ ਲੈਟਰ ਲਿਖ ਦਿੱਤੀ, ਚੈਲੰਜ ਦਾ ਹੋ ਗਿਆ।
ਓਕੇ। ਹੂੰ ਹੂੰ ਹੂੰ
ਉਹ ਤੋਂ ਬਾਅਦ ਮਹੀਨੇ ਕੁ ਬਾਅਦ ਉਹ ਆਏ ਆ ਲਾਉਣ ਵੀ ਮੀਟਰ।
ਹੂੰ ਹੂੰ
ਅਤੇ ਜਿਹੜਾ ਲਾਈਨਮੈਨ ਆਇਆ ਸੀ, ਉਹਨੇ ਜਦੋਂ ਮੀਟਰ ਲਾਇਆ ਆ ਅਤੇ ਉਹ ਕਹਿੰਦਾ ਜੀ ਤੁਸੀਂ ਨਾਲ ਜਾਣਾ। ਮੈਂ ਕਿਹਾ ਮੈਂ ਨਾਲ ਚੱਲ ਜਾਊਂਗਾ, ਵੀ ਜਦੋਂ ਚੈੱਕ ਕਰਾਉਣਾ ਤੁਸੀਂ ਮੈਨੂੰ ਫੋਨ ਕਰ ਦਿਓ।
ਹੂੰ ਹੂੰ ਹੂੰ
ਅਤੇ ਉਹ ਕਹਿੰਦਾ ਤੁਸੀਂ ਇੱਥੇ ਸਾਈਨ ਕਰੋ, ਸਾਈਨ ਮੇਰੇ ਤੋਂ ਕਰਾ ਲਏ ਆ। ਅਤੇ ਜਦੋਂ ਲੈ ਕੇ ਗਏ ਮੀਟਰ ਉੱਦਾਂ ਲਾਹ ਕੇ ਲੈ ਗਏ, ਉੱਦਾਂ ਮੈਨੂੰ ਜਦੋਂ ਚੈਕਿੰਗ ਕਰਾਉਣ ਲੈ ਕੇ ਜਾਣਾ ਸੀ, ਮੈਨੂੰ ਫੋਨ ਨਹੀਂ ਕੀਤਾ ਉਹਨਾਂ ਨੇ ਉੱਦਾਂ।
ਹੂੰ ਹੂੰ
ਅਤੇ ਉਹ ਤੋਂ ਹੁਣ 4-5 ਮਹੀਨੇ ਬਾਅਦ, 10 ਕੁ ਦਿਨ ਪਹਿਲਾਂ ਮੈਂ ਹੁਣ ਗਿਆ ਸੀ। ਉਹ ਤੋਂ ਬਾਅਦ ਮੈਂ ਲਗਾਤਾਰ ਨਾ ਹਰੇਕ ਮਹੀਨੇ ਵਿੱਚ ਦੋ ਦੋ ਗੇੜੇ ਮਾਰ ਰਹੀ ਆ ਹੁਣ ਤੱਕ।
ਹੂੰ। ਠੀਕ ਹੈ।
ਅਤੇ ਹੁਣ ਜਦੋਂ ਮੈਂ ਗਿਆ ਸੀ, ਉਹ ਕਹਿੰਦੇ, ਪਹਿਲਾਂ ਕਹਿੰਦੇ ਸੀ ਰਿਪੋਰਟ ਬਣ ਜਾਊਗੀ, ਜਦੋਂ ਬਣ ਜਾਊਗੀ ਤੁਹਾਡੇ ਘਰੇ ਆਪਣੇ ਆਪ ਆ ਜਾਊਗੀ।
ਹੂੰ ਹੂੰ
ਇੱਦਾਂ ਜਾਂਦਾ ਰਿਹਾ, ਜਾਂਦਾ ਰਿਹਾ, ਹਰੇਕ ਮਹੀਨੇ ਦੋ ਤਿੰਨ ਗੇੜੇ ਮਾਰਦਾ ਰਿਹਾ। ਅਤੇ ਹੁਣ ਜਦੋਂ ਮੈਂ ਗੇੜੇ ਮਾਰੇ ਆ 10 ਕੁ ਦਿਨ ਪਹਿਲਾਂ, ਕਹਿੰਦੇ ਰਿਪੋਰਟ ਆ ਗਈ ਹੈ। ਉਹ ਕਹਿੰਦੇ ਤੁਹਾਡਾ ਮੀਟਰ ਸਹੀ ਸੀਗਾ, ਵੀ ਬਿੱਲ ਤੁਹਾਡਾ ਸਹੀ ਆ, ਇਹ ਮੀਟਰ ਗਲਤ ਨਹੀਂ ਸੀਗਾ।
ਹੂੰ। ਓਕੇ।
ਜਦੋਂ ਮੀਟਰ ਲੈ ਕੇ ਗਏ ਸੀਗੇ ਅਤੇ ਮੈਂ ਮੀਟਰ ਦੀ ਫੋਟੋ ਖਿੱਚੀ ਸੀ, ਥੱਲੇ ਜਲਿਆ ਸੀਗਾ।
ਓਕੇ।
ਅਤੇ ਉਹ ਕਹਿੰਦੇ ਹੁਣ ਤੁਹਾਨੂੰ ਇਹ ਜਿਹੜਾ ਬਿੱਲ ਆ ਉਹ ਉਤਾਰਨਾ ਹੀ ਪੈਣਾ ਆ। ਮੈਂ ਕਿਹਾ ਜੀ ਅਸੀਂ ਇੰਨਾ ਬਿੱਲ ਨਹੀਂ ਉਤਾਰ ਸਕਦੇ।
ਹੂੰ ਹੂੰ ਹੂੰ। ਘਰ 'ਚ ਕਮਾਉਣ ਵਾਲਾ ਕੌਣ ਆ?
ਤੁਸੀਂ ਸਾਡੇ ਕਮਾਉਣ ਵਾਲਾ ਕੋਈ ਨਹੀਂ ਹੈਗਾ, ਮੇਰੇ ਫਾਦਰ ਸਾਹਿਬ ਦੀ ਡੈਥ ਹੋ ਗਈ ਹੈ 2007 ਤੋਂ।
ਹੂੰ ਹੂੰ।
ਬਾਕੀ ਮੰਮੀ ਆ ਦਿਹਾੜੀਦਾਰ ਰਹੀਆਂ ਸੀ। ਅਤੇ ਮੈਂ ਹੁਣ ਪੜ੍ਹਦਾ ਹਾਂ, MA ਕਰਕੇ ਹਟਿਆ ਜੀ ਹਜੇ ਹੁਣੇ।
ਤੁਸੀਂ ਕੀ ਕਰਦੇ ਹੋ? ਤੇ ਕਿੰਨੇ ਕੁ ਗੇੜੇ ਮਾਰੇ ਬਿਜਲੀ ਵਾਲਿਆਂ ਦੇ, ਪੜ੍ਹਾਈ ਦਾ ਕਿੰਨਾ ਕੁ ਲੋਸ ਹੋਇਆ ਤੁਹਾਡੇ?
ਮੈਂ ਹਰੇਕ ਵਾਰ ਕਾਲਜ ਤੋਂ ਛੁੱਟੀ ਕਰ ਕਰਕੇ ਜਾਂਦਾ ਰਿਹਾ ਵਾਰ ਵਾਰ, ਮਹੀਨੇ ਵਿੱਚ ਦੋ ਦੋ ਤਿੰਨ ਤਿੰਨ ਗੇੜੇ ਮਾਰਦਾ ਰਿਹਾ।
ਹੂੰ। ਠੀਕ ਹੈ ਜੀ।
ਬਹੁਤ ਜ਼ਿਆਦਾ ਸਾਡਾ ਲੋਸ ਹੋਇਆ ਟਾਈਮ ਦਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਤਾਂ ਇਹ ਮੰਗ ਕਰਦੇ ਹਾਂ ਵੀ ਸਾਡਾ ਜਿਹੜਾ ਬਿੱਲ ਹੈ ਉਹ ਮਾਫ਼ ਕੀਤਾ ਜਾਵੇ। ਅਤੇ ਹੁਣ ਇਹ ਕਹਿੰਦੇ ਕਮੇਟੀ ਬੈਠੂਗੀ, ਤੁਹਾਨੂੰ ਪਹਿਲਾਂ 20% ਉਤਾਰਨਾ ਪਊਗਾ, ਫਿਰ ਕਮੇਟੀ ਜਿੱਦਾਂ ਚਾਹੂੰਗੀ ਉੱਦਾਂ ਹੋਊਗਾ, ਵੀ ਬਿੱਲ ਮਾਫ਼ ਤੁਹਾਨੂੰ ਪੈਣਾ ਹੀ ਆ, ਅਸੀਂ ਮਾਫ਼ ਨਹੀਂ ਕਰ ਸਕਦੇ।
ਹੂੰ ਹੂੰ।
ਅਤੇ ਮੀਟਰ ਜੇ ਖਰਾਬ ਨਹੀਂ ਸੀਗਾ, ਫਿਰ ਲਾਹ ਕੇ ਕਾਹਤੇ ਲੈ ਕੇ ਗਏ ਸੀ? ਇਹ ਵੀ ਗੱਲ ਹੈ।
ਕੀ ਕਿਸੇ ਉੱਚ ਅਧਿਕਾਰੀ ਨਾਲ ਗੱਲ ਹੋਈ ਤੁਹਾਡੀ?
ਹਾਂਜੀ, ਮੈਂ ਉੱਥੇ ਤੱਕ SDO ਸਾਹਿਬ ਤੋਂ ਵੀ ਗਿਆ, ਉਹ ਕਹਿੰਦਾ ਮੈਂ ਨਹੀਂ ਕੁਛ ਵੀ ਕਰ ਸਕਦਾ, ਕਮੇਟੀ ਮੂਹਰੇ ਜੋ ਵੀ ਕਹਿਣਾ ਉਹਦੇ ਮੂਹਰੇ ਕਿਹੋ। ਅਤੇ ਹੁਣ ਫਿਰ ਲੈਟਰ ਲਿਖ ਕੇ ਲੈ ਲਈ ਇਹਨਾਂ ਨੇ ਵੀ ਕਮੇਟੀ ਮੂਹਰੇ ਸਾਡੀ ਸਿਫਾਰਸ਼ ਕੀਤੀ ਜਾਵੇ।
ਓਕੇ।
ਬਿੱਲ ਸਾਡਾ 68,000 ਕੁਛ ਪੈਸੇ ਉੱਪਰ।
ਅੱਛਾ ਜੀ।
ਆਹੋ, ਅਸੀਂ ਬਹੁਤ ਗੇੜੇ ਮਾਰੇ ਉਹਨਾਂ ਦੇ, 15 ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ ਅਸੀਂ ਜਾਂਦੇ ਰਹੇ, ਸਾਡੀ ਸੁਣੀ ਨਹੀਂ ਉੱਥੇ ਕਿਸੇ ਨੇ ਵੀ। ਘਰ 'ਚ ਵੀ ਤੁਹਾਡੇ ਸਾਹਮਣੇ ਦੇਖ ਲਓ ਜੋ ਕੁਛ ਹੈਗਾ। ਉਹ ਵੀ ਦੇਖਣ ਆਏ ਸੀਗੇ, ਤਾਂ ਉਹਨੇ ਤਾਂ ਕਿਹਾ ਵੀ ਤੁਹਾਡੇ ਘਰ 'ਚ ਕੁਛ ਨਹੀਂ ਹੈਗਾ, ਤਾਂ ਉਹਨੇ ਪਰ ਸਾਡੀ ਸੁਣੀ ਨਹੀਂ ਉੱਥੇ।
ਹੂੰ ਹੂੰ। ਅੱਛਾ ਜੀ। ਹੂੰ ਹੂੰ ਹੂੰ। ਘਰ 'ਚ ਕਮਾਉਣ ਵਾਲਾ ਕੌਣ ਹੈ?
ਕਮਾਉਣ ਵਾਲਾ ਸਾਡੇ ਕੋਈ ਨਹੀਂ ਹੈਗਾ ਜੀ।
ਹੂੰ।
ਬੱਚਾ ਛੋਟਾ ਆ?
ਹਾਂਜੀ।
ਹਸਬੰਡ ਦੀ ਡੈਥ ਕਦੋਂ ਹੋਈ ਸੀ?
ਉਹਦੀ ਹੋਈ ਸੀ 7 ਵਿੱਚ।
ਤੇ ਕਿੱਦਾਂ ਘਰ ਦਾ ਗੁਜ਼ਾਰਾ ਕਿੱਦਾਂ ਚੱਲਦਾ ਜੀ?
ਇੱਦਾਂ ਹੀ ਹੈ ਜੀ, ਦਿਹਾੜੀ ਦਾ ਪਾਇਆ ਮਾੜਾ ਮੋਟਾ ਮੈਂ ਕਰਦੀ ਹਾਂ, ਹਜੇ ਬੇਟਾ ਤਾਂ ਮੇਰਾ ਪੜ੍ਹਦਾ ਹੈ ਜੀ। ਪੜ੍ਹ ਕੇ ਹਟਿਆ ਹੀ ਆ ਹੁਣੇ।
ਜਿਹੜਾ ਬਿੱਲ ਦੱਸ ਰਹੇ ਹੋ ਇਸ ਮਹੀਨੇ ਦਾ ਹੈ ਕਿ ਪੁਰਾਣਾ ਬਿੱਲ? ਕਿੰਨੇ ਚਿਰ ਤੋਂ ਉਹਨਾਂ ਨੇ ਦੱਸਿਆ ਵੀ ਕਿੰਨੇ ਟਾਈਮ ਦਾ ਬਿੱਲ ਹੈ?
ਇਹ ਬਿੱਲ ਨੂੰ ਛੇਵੇਂ ਦਾ ਪੰਜ
ਤੁਸੀਂ ਸਾਹਮਣੇ
ਪੰਜਵੇਂ ਛੇਵੇਂ ਮਹੀਨੇ ਦਾ ਇਹ ਬਿੱਲ ਆ।
ਉਸ ਤੋਂ ਬਾਅਦ ਤੁਸੀਂ ਅਲੱਗ-ਅਲੱਗ ਜਗ੍ਹਾ ਗਏ ਹੋ?
ਹਾਂਜੀ, ਅਸੀਂ ਬਡਲੇ ਵੀ ਦੋ ਤਿੰਨ ਗੇੜੇ ਮਾਰੇ।
ਅੱਛਾ ਜੀ।
ਉੱਥੇ ਤਾਂ ਅਸੀਂ ਬਿੱਲ ਵਾਲਿਆਂ 'ਚੋਂ ਸਾਨੂੰ ਪਤਾ ਲੱਗਿਆ ਨਾ, ਅਸੀਂ ਉੱਥੇ ਤੱਕ ਦੁਪਹਿਰ ਨੂੰ ਤਾਂ ਦੁਪਹਿਰ ਨੂੰ, ਸਵੇਰ ਨੂੰ ਤਾਂ ਸਵੇਰ ਨੂੰ, ਅਸੀਂ ਇੱਦਾਂ ਹੀ ਨੱਠੇ ਹੋਆ। 15-20 ਗੇੜੇ ਤਾਂ ਅਸੀਂ ਮਾਰੇ ਦਿੱਤੇ ਹੋਣੇ ਆ।
ਕੀ ਕਹਿੰਦੇ ਕੀ ਆ ਉਹ ਜੀ?
ਸਾਡੀ ਸੁਣਦੀ ਸੁਣੀ ਨਹੀਂ ਉਹਨੀ। ਕਹੀ ਜਾਂਦੇ ਆ 5 ਨੰਬਰ 'ਚ ਚੱਲ ਜਾਓ, 2 ਨੰਬਰ 'ਚ ਚੱਲ ਜਾਓ, ਇੱਦਾਂ ਉੱਥੇ ਕੋਈ ਨਹੀਂ ਪੁੱਛਦਾ ਜੀ, ਇੱਦਾਂ ਕਹਿ ਕੂ ਕੇ ਟਾਲ ਦਿੰਦੇ ਉਹ ਗੱਲ।
ਕੀ ਲੱਗਦਾ ਹੈ, ਸਰਕਾਰਾਂ ਤਾਂ ਕਹਿੰਦੀਆਂ ਬਿੱਲ ਜ਼ੀਰੋ ਆਉਂਦਾ ਆ।
ਪਹਿਲਾਂ ਸਾਡਾ ਵੀ ਜ਼ੀਰੋ ਹੀ ਆਉਂਦਾ ਸੀਗਾ। ਇਹ ਨਹੀਂ ਉਹ ਪੰਜਵੇਂ ਕਿ ਚੌਥੇ ਮਹੀਨੇ ਦੇ ਨਹੀਂ ਪਾਇਆ ਸਾਨੂੰ ਬਿੱਲ, ਇਹ 68,000, 2000, 2,500 ਰੁਪਈਆ ਨਹੀਂ ਬਾਅਦ ਚ ਪਾਇਆ।
ਅੱਛਾ ਜੀ।
ਤਾਂ ਬਾਕੀ ਬਿੱਲ ਹੀ ਨਹੀਂ ਸਾਡਾ ਇਕੱਠਾ ਹੀ ਇਹ ਪਾਇਆ। ਹੁਣ ਵੀ ਸਾਨੂੰ ਲੱਗਦਾ ਨਹੀਂ ਜਿੱਦਾਂ ਇੰਨਾ ਟਾਈਮ ਪਾਇਆ ਵੀ ਇਹ ਸਾਨੂੰ ਬਿੱਲ ਹੀ ਨਹੀਂ ਪਾਉਣਾ ਆ, ਥੋੜ੍ਹੇ ਥੋੜ੍ਹੇ ਮਹੀਨਿਆਂ ਵਿੱਚ ਕਰਕੇ ਨਹੀਂ ਪਾ ਦੇਣਾ ਬਾਅਦ ਚ।
ਦੇ ਪਾਉਂਗੇ ਬਿੱਲ ਤੁਸੀਂ?
ਮੈਂ ਸਾਡੇ 'ਚ ਹਿੰਮਤ ਹੈ ਨਹੀਂ ਇੰਨਾ ਸੱਤਰਾ। ਮੈਨੂੰ ਤਾਂ ਰਾਤ ਨੂੰ ਕਈ ਵਾਰ ਜਦੋਂ ਨੀਂਦ ਨਹੀਂ ਆਉਂਦੀ ਹੈਗੀ, ਮੈਂ ਕਿ ਪੁੱਤ ਨੂੰ ਕੀ ਦੱਸਣਾ, ਧਾਹਾਂ ਮਾਰਨ ਨੂੰ ਕਿ ਮੇਰਾ ਦਿਲ ਕਰਦਾ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਸਾਡਾ ਬਿੱਲ ਮਾਫ ਕੀਤਾ ਜਾਵੇ।
ਜਿਵੇਂ ਇਹ 4-5 ਮਹੀਨੇ ਹੋ ਚੱਲੇ, 68,000 ਤੋਂ ਕੀ ਉੱਤੇ ਲੱਗਦਾ ਨਹੀਂ ਵੀ ਪੈਨਲਟੀ ਵੀ ਪਾਈ ਜਾਂਦੇ ਵੀ ਉਹਨਾਂ ਨੇ, ਹੋਈ ਕੋਈ ਗੱਲ ਇੱਦਾਂ ਦੀ?
ਅਸੀਂ ਦੱਸਿਆ ਸੀਗਾ, ਅਸੀਂ ਜਦੋਂ ਨਹੀਂ ਹੋਰ ਜ਼ਿਆਦਾ ਪੈਸੇ ਪਾਏ ਸੀ, ਅਸੀਂ ਫੇਰ ਗਏ ਦੌੜੇ ਵੀ ਤੁਸੀਂ ਸਾਨੂੰ ਹੁਣ 2,500 ਰੁਪਈਆ ਕੋਈ ਜ਼ਿਆਦਾ ਪਾਤਾ ਨਹੀਂ। ਉਹ ਕਹਿੰਦੇ, ਕਹੀ ਜਾਂਦੇ ਕਮੇਟੀ ਬਿਠਾ ਲਾਂਗੇ, ਪਰ ਸਾਡੀ ਸੁਣੀ ਨਹੀਂ ਉਹਨੇ।